ਇਹ ਬੜੀ ਦੇਰ ਦੀ ਇਹ ਮੇਰੀ ਇੱਛਾ ਸੀ ਜੀ ਵੀ ਗਿੱਦੜਬਾਹਾ ਸ਼ਹਿਰ ਨੂੰ ਪਲਾਸਟਿਕ ਫ੍ਰੀ ਕਰੀਏ। ਇਹ ਇੱਕ ਤਰ੍ਹਾਂ ਦਾ ਫੁਰਨਾ ਤਾਂ ਆਇਆ ਕਿਉਂਕਿ ਜਦੋਂ ਅਸੀਂ ਪਿੱਛੇ ਜੇ ਸੀਵਰੇਜ ਸਾਫ਼ ਕਰਾਇਆ ਨਾ ਜੀ, 80% ਸੀਵਰੇਜ ਇਕੱਲੇ ਪਲਾਸਟਿਕ ਨਾਲ ਚੋਕ ਹੋਇਆ ਹੋਇਆ ਸੀ, 80% ਸੀਵਰੇਜ। ਤੇ ਜਿੰਨਾ ਚਿਰ ਆਪਾਂ ਪਲਾਸਟਿਕ ਦਾ ਇੰਤਜ਼ਾਮ ਨਹੀਂ ਕਰਦੇ, ਲੱਖਾਂ ਰੁਪਏ ਸੀਵਰੇਜ ਤੇ ਆਪਾਂ ਲਾ ਦਿੰਦੇ ਹਾਂ ਸਾਫ਼ ਕਰਾਉਣ ਤੇ, ਕਿੰਨੇ ਬੰਦੇ ਵਿੱਚ ਰਹਿ ਜਾਂਦੇ ਆ ਕਈ ਵਾਰ, ਓਨਾ ਚਿਰ ਅੱਗੇ ਦੀ ਅੱਗੇ ਆਪਾਂ ਚੱਲੀ ਜਾਂਦੇ ਹਾਂ, ਉਹਦੀ ਜੜ੍ਹ ਨਹੀਂ ਫੜਦੇ ਵੀ ਕਾਰਨ ਕੀ ਆ। ਸੋ ਅਸੀਂ ਇੱਕ ਤਰ੍ਹਾਂ ਦੀ ਇਹ ਜੜ੍ਹ ਫੜੀ ਆ। ਇਹਦੇ ਦੋ ਆਪਣਾ ਫਾਇਦੇ ਆ ਜੀ। ਇੱਕ ਤਾਂ ਜਿਹੜਾ ਜਦੋਂ ਇਹਨੂੰ ਪਲਾਸਟਿਕ ਆ ਜਿਹੜਾ, ਇਹ ਕਦੇ ਵੀ ਮੈਲਟ ਨਹੀਂ ਹੁੰਦਾ, ਕਦੇ ਖਰਾਬ ਨਹੀਂ ਹੁੰਦਾ, ਇਹ ਐਂ ਹੀ ਪਿਆ ਰਹਿੰਦਾ, ਉਮਰਾਂ ਦੀ ਉਮਰਾਂ ਟੱਪ ਜਾਂਦੀਆਂ ਜੀ, ਇਹ ਨਹੀਂ ਗਲਦਾ, ਕਿਉਂਕਿ it is very dangerous for life. ਜੇ ਇੱਕੋ ਹੀ ਇਹਦਾ ਤਰੀਕਾ ਵੀ ਇਹਨੂੰ ਅੱਗ ਲਾ ਕੇ ਮਚਾਉਣਾ ਪੈਂਦਾ।
ਅੱਛਾ, ਨਵਾਂ ਢਿੱਲੋਂ ਸਾਹਿਬ ਕਨਸੈਪਟ ਕੀ ਲੈ ਕੇ ਆਏ ਹੋ? ਕਿਹੜਾ ਲਿਫਾਫਾ ਲੈ ਕੇ ਆਏ ਹੋ?
ਇਹ ਕੌਰਨ, ਜਿਵੇਂ ਆਪਾਂ ਮੱਕੀ ਕਹਿ ਦਿੰਦੇ ਆ ਜੀ, ਇਹ ਮੱਕੀ ਦਾ ਬਣਿਆ ਹੋਇਆ ਲਿਫਾਫਾ।
ਕਿਵੇਂ ਯੂਜ਼ ਹੋਏਗਾ?
ਇਹ ਇਸ ਢੰਗ ਨਾਲ ਤਿਆਰ ਕੀਤਾ ਵੀ ਇਹਦਾ ਲਾਈਫ ਟਾਈਮ ਦਾ ਜਿਹੜਾ ਸਪੈਨ ਆ ਇਹਦੇ ਲਾਈਫ ਦਾ, 6 ਮਹੀਨਿਆਂ ਦੇ ਵਿੱਚ ਵਿੱਚ ਇਹਨੇ ਖਤਮ ਹੋ ਜਾਣਾ, ਆਟੋਮੈਟਿਕਲੀ ਇਹਨੇ ਮਿੱਟੀ ਬਣ ਜਾਣਾ।
ਇਕੱਲੇ ਗਿੱਦੜਬਾਹਾ ਲਈ ਆ ਜਾਂ ਸਾਰੇ ਮਤਲਬ ਪਿੰਡਾਂ ਦੇ ਵਿੱਚ?
ਨਹੀਂ, ਫਿਲਹਾਲ ਕੱਲਾ ਗਿੱਦੜਬਾਹਾ, ਮਤਲਬ ਕਿ ਪੂਰੇ ਇਸ ਹਲਕੇ ਨੂੰ ਅਸੀਂ ਇਹ ਪ੍ਰੈਫਰੈਂਸ ਦਿੱਤੀ ਆ ਵੀ ਸਾਰੇ ਗਿੱਦੜਬਾਹੇ ਹਲਕੇ ਦੇ ਵਿੱਚ ਅਸੀਂ ਵੰਡਾਂਗੇ, ਥਰੂ ਦੁਕਾਨਦਾਰ ਵੰਡਾਂਗੇ। ਉਹਨਾਂ ਦਾ ਅਸੀਂ ਕੋਈ ਪ੍ਰੋਫਿਟ ਨਹੀਂ ਮਾਰਿਆ। ਜਿਹੜੇ ਉਹ ਪਹਿਲਾਂ ਪੋਲੀਥੀਨ ਵੇਚਦੇ ਸੀ, ਉਹ ਅਸੀਂ ਉਹਨਾਂ ਨੂੰ ਪੋਲੀਥੀਨ ਦੀ ਥਾਂ ਤੇ ਇਹ ਦੇਤਾ ਵੀ ਯਾਰ ਤੁਸੀਂ ਆਹ ਵੇਚੋ।
ਢਿੱਲੋਂ ਸਾਹਿਬ, ਪਹਿਲ ਤੁਹਾਡੀ ਅੱਛੀ ਹੈ। ਜਿਹੜਾ ਪੈਕਿੰਗ ਵਾਲਾ ਸਮਾਨ ਆਉਂਦਾ, ਚਾਹੇ ਦੁੱਧ ਹੋ ਗਿਆ, ਲੱਸੀ ਹੋ ਗਿਆ, ਹੋਰ ਬ੍ਰਾਂਡਡ ਵੱਡੇ ਸਮਾਨ ਆਉਂਦੇ ਨੇ, ਉਹ ਸਾਰੇ ਪਲਾਸਟਿਕ ਦੇ ਵਿੱਚ ਨੇ, ਉਹ ਤਾਂ ਕਿਵੇਂ ਕਰਾਂਗੇ ਆਪਾਂ?
ਸਟਾਰਟ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉਹਨਾਂ ਤੇ ਵੀ ਕੰਟਰੋਲ ਕਰ ਲਾਂਗੇ। ਇਹ ਉਦਮ ਤਾਂ ਕਰੀਏ ਨਾ, ਜਿਵੇਂ ਹੁਣ ਸਬਜ਼ੀਆਂ ਵਾਲੇ ਆ, ਦੁਕਾਨਦਾਰ ਆ, ਆਪਾਂ ਕੁਛ ਨਾ ਕੁਛ ਤਾਂ ਕੰਟਰੋਲ ਕਰੀਏ, ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ।
ਸਰ, ਮਲਟੀਨੈਸ਼ਨਲ ਕੰਪਨੀ ਦਾ ਹੀ
ਫਿਰ ਜੇ ਇਸ ਲੈਵਲ ਤੇ ਆਪਾਂ ਕਾਮਯਾਬ ਹੋ ਗਏ ਇਹ ਚੀਜ਼ ਕਰਨ ਦੇ ਵਿੱਚ, ਫਿਰ ਆਪਾਂ ਗਵਰਨਮੈਂਟ ਨੂੰ ਵੀ 2, 4, 6 ਮਹੀਨਿਆਂ ਬਾਅਦ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਇਹ ਪਲਾਸਟਿਕ ਨੂੰ ਬਿਲਕੁਲ ਬੈਨ ਕਰਕੇ ਇਹ ਯੂਜ਼ ਕਰੋ, ਕਿਉਂਕਿ ਇਹ ਵੀ ਬੜੇ ਸਟਰੋਂਗ ਆ, ਕੋਈ ਐਂ ਤਾਂ ਹੈ ਨਹੀਂ ਵੀ ਦੁੱਧ ਪਾਤਾ ਤੇ ਫਟ ਜਾਣਗੇ। ਹੌਲੀ ਹੌਲੀ ਚੱਲਾਂਗੇ, ਮਤਲਬ ਕਿ ਇਹ ਅਸੀਂ ਪਹਿਲ ਕਦਮੀ ਕੀਤੀ ਹੈ।
ਜ਼ਿਆਦਾ ਜਿਹੜਾ ਸਮਾਨ ਆ ਰਿਹਾ, ਕੁਰਕੁਰੇ, ਚਿਪਸ ਵਗੈਰਾ, ਉਹ ਮਲਟੀਨੈਸ਼ਨਲ ਕੰਪਨੀਆਂ ਦੇ ਆ ਰਹੇ ਆ। ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਦੀ ਮੁਹਿੰਮ ਹੈਗੀ ਆ ਪਲਾਸਟਿਕ ਮੁਕਤ ਕਰਨਾ, ਕਿਸ ਤਰ੍ਹਾਂ ਜਿਹੜਾ ਹੈ ਕਰ ਪਾਊਗੀ ਕੇਂਦਰ ਸਰਕਾਰ ਜੀ?
ਤੁਹਾਡੀ ਗੱਲ ਨਾਲ ਮੈਂ 100% ਸਹਿਮਤ ਹਾਂ, ਪਰ ਜਿਹੜੇ ਉਸ ਟਾਈਪ ਦੀ ਚੀਜ਼ ਆ ਨਾ ਜੀ, ਉਹ ਰੀਸਾਈਕਲ ਹੋ ਜਾਂਦੀ ਹੈ। ਇਹ ਰੀਸਾਈਕਲ ਨਹੀਂ ਹੁੰਦੇ ਜਿਹੜੇ ਆਪਣੇ ਪੋਲੀਥੀਨ ਵਾਲੇ ਆ, ਉਹ ਇੱਕ ਤਰ੍ਹਾਂ ਦੇ ਫੇਰ ਹੋ ਜਾਂਦੇ ਰੀਸਾਈਕਲ।
ਲੇਕਿਨ ਸਰ, ਕਿਤੇ ਨਾ ਕਿਤੇ ਉਹ ਵੀ ਆਪਣਾ ਸੀਵਰੇਜ ਜਾਮ ਦਾ ਕਾਰਨ ਤਾਂ ਵੱਡਾ ਬਣਦਾ ਹੀ ਹੈ ਜੀ।
ਬਹੁਤ ਵੱਡੇ ਬੰਦੇ ਆ ਜੀ, ਬਹੁਤ ਵੱਡਾ ਬੰਦਾ। ਮੈਂ ਤੁਹਾਡੀ ਗੱਲ ਨਾਲ 100% ਸਹਿਮਤ ਹਾਂ, ਪਰ ਐ ਨਾ ਜੀ, ਕੁਛ ਨਾ ਕੁਛ ਤਾਂ ਫਿਰ ਆਪਾਂ ਜੇ ਹੁਣ ਸਾਰੀਆਂ ਗੱਲਾਂ ਸੋਚ ਕੇ ਆਪਾਂ ਕੁਛ ਕਰਾਂਗੇ ਹੀ ਨਾ, ਫਿਰ ਤਾਂ ਆਪਾਂ ਬੈਠੇ ਹੀ ਆ ਜੀ ਉਵੇਂ। ਕੋਈ ਨਾ ਕੋਈ ਪਹਿਲ ਕਦਮੀ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ ਵੀ ਭਾਈ ਇਹ ਬੰਦ ਕਰੋ। ਹਾਂ।
ਹੜ੍ਹਾਂ ਨੂੰ ਲੈ ਕੇ, ਜਿਹੜਾ ਹੜ੍ਹਾਂ ਨੂੰ ਲੈ ਕੇ ਤੁਹਾਡੇ ਵੱਲੋਂ ਇੱਕ ਹੈਲਪ ਨੰਬਰ ਜਾਰੀ ਕੀਤਾ ਗਿਆ, ਕਿਸ ਤਰ੍ਹਾਂ ਦੀ ਸੇਵਾ ਜਿਹੜੀ ਕਰ ਰਹੇ ਹੋ?
ਨਹੀਂ, ਅਸੀਂ ਤਾਂ ਦੇਖੋ ਇਹ ਕਿਹਾ, ਮੇਰੀ ਇਹ ਬੇਨਤੀ ਆ, ਫੋਰਸਫੁਲੀ ਕੋਈ ਨਹੀਂ, ਮੇਰੀ ਆਪਦੀ ਪਰਸਨਲ ਦਿਲੋਂ ਇਹ ਖੁਆਇਸ਼ ਆ ਵੀ ਅਕੋਰਡਿੰਗ ਟੂ ਜਿਹੜੇ ਲੋਕ ਸਾਨੂੰ ਮਦਦ ਕਰਨਗੇ, ਜਿਹੜਾ ਪੈਸਾ ਆਊਗਾ ਉਸ ਪੈਸੇ ਦੇ ਹਿਸਾਬ ਨਾਲ ਅਸੀਂ ਇੱਕ ਪਿੰਡ ਅਡਾਪਟ ਕਰਾਂਗੇ। ਪਿੰਡ ਅਡਾਪਟ ਕਰਕੇ ਉਹ ਸਾਰੇ ਪਿੰਡ ਦਾ ਉਹਦਾ ਬੀਜਣ ਦਾ, ਵਾਹੁਣ ਦਾ, ਸਪਰੇਅ, ਰੇਹ, ਉਹਦੀ ਫਸਲ ਕੱਟਣ ਤੱਕ ਦੀ ਜ਼ਿੰਮੇਵਾਰੀ ਅਸੀਂ ਲਵਾਂਗੇ। ਇਹ ਸਾਡੀ ਪਲੈਨਿੰਗ ਆ। ਦੇਖੋ, ਵੱਡੇ ਵੱਡੇ ਇੰਡਸਟਰੀਲਿਸਟ ਆ ਰਹੇ ਆ, ਦਾਨ ਕਰ ਰਹੇ ਆ, ਵੱਡੇ ਵੱਡੇ ਸਿੰਗਰ ਆ ਕੇ ਕਿੰਨੇ ਕਿੰਨੇ ਕਰੋੜਾਂ ਦੇ ਗਏ, ਲੇਕਿਨ ਕਦੇ ਕਿਸੇ ਨੂੰ ਪਤਾ ਲੱਗਿਆ ਵੀ ਲੱਗਿਆ ਕਿੱਥੇ ਆ? ਲੱਗ ਨਹੀਂ ਰਿਹਾ ਕਿਤੇ। ਉਹ ਸਭ ਮੇਰੇ ਅਕੋਰਡਿੰਗ ਇਸ ਵੇਲੇ ਐਡੀਆਂ ਵੱਡੀਆਂ ਸੰਸਥਾਵਾਂ ਲੱਗੀਆਂ ਵੀਆਂ ਸੇਵਾ ਕਰਨ ਵਾਸਤੇ, ਉਹਨਾਂ ਦੇ ਖਾਣ ਦਾ ਵੀ ਹੋ ਗਿਆ ਪ੍ਰਬੰਧ, ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਹੋ ਗਿਆ। ਇਹ ਤੋਂ ਬਾਅਦ ਜਿਹੜਾ ਸਮਾਨ ਜਾਣਾ, ਮੇਰੇ ਹਿਸਾਬ ਨਾਲ ਉਹ ਸਾਰਾ ਵੇਸਟ ਹੋ ਰਿਹਾ। ਇੰਤਜ਼ਾਮ ਕਰੋ, ਪੈਸਾ ਇਕੱਠਾ ਕਰੋ, ਉਹਨਾਂ ਦਾ ਅਗਲਾ ਇੱਕ ਤਰ੍ਹਾਂ ਦਾ ਸੀਜ਼ਨ ਚਲਾਈਏ, ਉਹਨਾਂ ਦੀ ਅਗਲਾ ਕਣਕ ਦਾ ਇੰਤਜ਼ਾਮ ਕਰੀਏ ਤਾਂ ਕਿ।
ਸਰ, ਵੱਖ-ਵੱਖ ਤਰ੍ਹਾਂ ਦਾ ਪੋਲੀਥੀਨ ਆ ਨਾ, ਜਿਹੜਾ ਸਭ ਤੋਂ ਵੱਡਾ ਗੰਦਗੀ ਦਾ ਕਾਰਨ ਉਹ ਪੋਲੀਥੀਨ ਦਾ ਉਹ ਬੈਗ ਹੁੰਦਾ। ਸਾਨੂੰ ਸ਼ੁਰੂਆਤ ਅਸੀਂ ਕੀਤੀ ਹੈ ਜਿਹੜੇ ਸਿੰਗਲ ਯੂਜ਼ ਪੋਲੀਥੀਨ ਆ ਉਹਨੂੰ ਬੈਨ ਕਰਕੇ ਉਹਦੀ ਥਾਂ ਤੇ ਬਾਇਓਡੀਗ੍ਰੇਡੇਬਲ ਪਲਾਸਟਿਕ ਹੈ। ਬਹੁਤ ਲੋਕਾਂ ਦਾ ਸਵਾਲ ਹੁੰਦਾ ਜੀ ਕਿ ਪੋਲੀਥੀਨ ਤਾਂ ਹੋਰ ਤਰ੍ਹਾਂ 'ਚ ਵੀ ਆਉਂਦੇ, ਪਲਾਸਟਿਕ ਵੀ ਆਉਂਦੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਪੈਕਿੰਗ ਆਉਂਦੀ ਆ, ਚਿਪਸ ਦੇ ਬੈਗ ਆਉਂਦੇ ਆ, ਲੇਕਿਨ ਉਹ ਵਾਲਾ ਕੋਈ ਵੀ ਸਿੱਟਦਾ ਨਹੀਂ ਕਿਉਂਕਿ ਉਹ ਕਿੰਨੇ ਸੌ ਰੁਪਏ ਪਰ ਕਿਲੋ ਤੇ ਉਹ ਰਿਸਾਈਕਲ ਹੋ ਜਾਂਦਾ। ਜਿਹੜੇ ਪਾਣੀ ਦੀਆਂ ਬੋਤਲਾਂ ਪੈਕ ਹੋ ਕੇ ਆਉਂਦੀਆਂ, ਤੁਹਾਨੂੰ ਡਿੱਗੇ ਕਿਉਂ ਨਹੀਂ ਮਿਲਦੇ? ਕਿਉਂਕਿ ਉਹ ਬਹੁਤ ਮਹਿੰਗੇ ਰੇਟ ਤੇ ਕੰਪਨੀਆਂ ਬਾਈਬੈਕ ਕਰਦੀਆਂ, ਇਹ ਕੋਈ ਬਾਈਬੈਕ ਨਹੀਂ ਕਰਦਾ, ਡਿੱਗਿਆ ਰਹਿ ਜਾਂਦਾ। ਤਾਂ ਸ਼ੁਰੂਆਤ ਹੈ ਨਵੇਂ ਤਰ੍ਹਾਂ ਦੇ ਸਿੰਗਲ ਯੂਜ਼ ਪੋਲੀਥੀਨ ਨੂੰ ਬੈਨ ਕਰਕੇ ਨਵੇਂ ਤਰ੍ਹਾਂ ਦੇ ਬੈਗਸ ਲਿਆਂਦੇ ਆ। ਵਿਦਇਨ 6 ਮੰਥਸ, 6 ਮਹੀਨਿਆਂ ਬਾਅਦ ਇਹ ਆਪੇ ਹੀ ਇਹਦੀ ਬੁਣਤਰ ਖਰਾਬ ਹੋ ਕੇ ਮਿੱਟੀ ਵਿੱਚ ਰਲ ਜਾਂਦਾ।
ਕਾਸ ਤੋਂ ਬਣਿਆ, ਉਹ ਜ਼ਰੂਰ ਦੱਸਿਓ।
ਇਸ ਮੱਕੀ ਦਾ ਬਣਿਆ ਹੋਇਆ ਜੀ, ਆਰਗੈਨਿਕ ਮਟੀਰੀਅਲ ਹੈ। ਦਿੱਲੀ ਦੀ ਕੰਪਨੀ ਹੈ, ਗੁਜਰਾਤ ਦੀ ਕੰਪਨੀ, ਹਿਮਾਚਲ ਦੀ ਕੰਪਨੀ। ਉਹ ਸਾਡੇ ਇੱਥੇ ਜਿਹੜੇ ਸੈਲਰਸ ਨੇ ਉਹਨਾਂ ਨੂੰ ਸਿੱਧਾ ਵੇਚ ਰਹੇ ਆ, ਤਾਂ ਉਹਨਾਂ ਨਾਲ ਸੰਪਰਕ ਕਰਾਇਆ ਤੇ ਉਹ ਵੇਚਣ ਲੱਗੇ ਆ।
ਲੋਕਾਂ ਨੂੰ ਕੀ ਅਪੀਲ ਕੀਤੀ ਹੈ, ਕਿੰਨਾ ਟਾਈਮ ਰਿਲੈਕਸੇਸ਼ਨ ਦਿਓਗੇ, ਉਸ ਤੋਂ ਬਾਅਦ ਕਦੋਂ ਸਖਤੀ ਹੋਏਗੀ?
ਪਿਛਲੇ ਸੂਰਜ ਜੀ, ਪਿਛਲੇ 3 ਮਹੀਨਿਆਂ ਤੋਂ ਮੈਂ ਦੱਸ ਰਿਹਾ ਕਿ ਜੀ ਸਟਾਕ ਨਾ ਕਰੋ, ਆਪਾਂ ਇਹ ਲਿਆਉਣ ਲੱਗੇ, ਸਾਡਾ ਸਾਥ ਦਿਓ, ਲੇਕਿਨ ਹਜੇ ਵੀ ਕਈਆਂ ਕੋਲ ਸਟਾਕ ਆ, ਤਾਂ ਆਪਾਂ ਇੱਕ ਮਹੀਨਾ ਹੋਰ ਰੱਖਿਆ ਕਿ ਲਗਭਗ 23-24 ਦਿਨ, ਅੱਜ 7 ਤਰੀਕ ਹੈ, 1 ਅਕਤੂਬਰ ਤੋਂ ਬਾਅਦ ਪੂਰਨ ਤੌਰ ਤੇ ਜਿਹੜਾ ਕੇਂਦਰ ਸਰਕਾਰ ਨੇ ਕਾਨੂੰਨ ਲਾਇਆ ਸਿੰਗਲ ਯੂਜ਼ ਪੋਲੀਥੀਨ ਬੈਨ ਕਰਨ ਦਾ, ਉਹਨੂੰ ਆਪਾਂ ਪੂਰਨ ਤੌਰ ਤੇ ਬੰਦ ਕਰਾਂਗੇ। 1 ਅਕਤੂਬਰ ਤੋਂ ਬਾਅਦ ਸਿਰਫ ਬਾਇਓਡੀਗ੍ਰੇਡੇਬਲ ਪਲਾਸਟਿਕ ਹੀ ਵਿਕੇਗਾ।
ਸ਼ਹਿਰ 'ਚ ਜੇ ਕਾਮਯਾਬ ਹੁੰਦਾ, ਪਿੰਡਾਂ 'ਚ ਲੈ ਕੇ ਜਾਓਗੇ ਕਨਸੈਪਟ ਨੂੰ?
ਮੈਂ ਤਾਂ ਉਮੀਦ ਕਰਦਾ ਜੀ ਜੇ ਸ਼ਹਿਰ 'ਚ ਕਾਮਯਾਬ ਹੁੰਦਾ, ਅੱਜ ਸਾਰੇ ਪਿੰਡਾਂ ਦੇ ਸਰਪੰਚ ਇਸ ਲਈ ਬੁਲਾਏ ਸੀ ਕਿ ਉਹਨਾਂ ਨੂੰ ਮਾਡਲ ਵਿਖਾ ਸਕੀਏ ਕਿ ਤੁਸੀਂ ਵੇਖੋ ਇਸ ਤਰ੍ਹਾਂ ਦੇ ਅਸੀਂ ਸ਼ਹਿਰ 'ਚ ਕਰਨ ਲੱਗੇ ਹਾਂ, ਜੇ ਤੁਸੀਂ ਚਾਹੁੰਦੇ ਹੋ ਪਿੰਡਾਂ 'ਚ ਕਰਨਾ। ਪਿੰਡ ਛੋਟਾ ਹੁੰਦਾ, ਸ਼ਹਿਰ ਵੱਡਾ। ਪਿੰਡ ਅੰਦਰ ਜੇ ਸਰਪੰਚ ਤੇ ਮੈਂਬਰ ਚਾਹਵੇ, ਪਿੰਡਾਂ ਦੇ ਲੋਕ ਚਾਹਣ, ਇੱਥੋਂ ਜਿਹੜੇ ਵੇਚੀ ਜਾਂਦੇ ਉਹਨਾਂ ਤੋਂ ਲੈ ਕੇ ਜਾਣ ਤੇ ਪਿੰਡ ਨੂੰ ਵੀ ਪਲਾਸਟਿਕ ਮੁਕਤ ਬਣਾਉਣ।
ਬਾਈ, ਇਹ ਤੁਸੀਂ ਦੇਖ ਕੇ ਆਏ ਸੀ।
ਸਰ, ਇੰਦੌਰ ਇਹੋ ਜਿਹਾ ਸ਼ਹਿਰ ਹੈ ਹਿੰਦੁਸਤਾਨ ਜਿਹੜਾ ਕੰਪਲੀਟਲੀ ਪੋਲੀਥੀਨ ਪਲਾਸਟਿਕ ਮੁਕਤ ਹੈ। ਉਸ ਤੋਂ ਬਾਅਦ ਕੋਈ ਵੀ ਸ਼ਹਿਰ ਹਿੰਦੁਸਤਾਨ 'ਚ ਕਾਮਯਾਬ ਨਹੀਂ ਹੋਇਆ। ਮੇਰਾ ਬਹੁਤ ਐਂਬੀਸ਼ੀਅਸ ਪ੍ਰੋਜੈਕਟ ਆ, ਵੱਡਾ ਟੀਚਾ ਕਿ ਇੰਦੌਰ ਤੋਂ ਬਾਅਦ ਦੂਜਾ ਸ਼ਹਿਰ ਜੇ ਕੋਈ ਹੋਵੇ, ਭਾਵੇਂ ਸਾਡਾ ਸ਼ਹਿਰ ਛੋਟਾ ਜਿਹਾ ਹੀ ਗਿੱਦੜਬਾਹਾ ਹੋਵੇ, ਹਿੰਦੁਸਤਾਨ ਅੰਦਰ ਪੰਜਾਬ ਅੱਗੇ ਆਵੇ। ਦੇਖੋ ਕਿੰਨਾ ਕਾਮਯਾਬ।
ਦੇਖ ਕੇ ਆਏ ਸੀ, ਕਿਵੇਂ ਬਣਦਾ, ਥੋੜਾ ਪ੍ਰੋਸੈਸ ਦੱਸੋਗੇ ਲਿਫਾਫਾ?
ਮੱਕੀ ਨੂੰ ਇਹ ਡਿਜ਼ੋਲਵ ਕਰਦੇ, ਮੱਕੀ ਦੇ ਨਿੱਕੇ ਨਿੱਕੇ ਤਿਣਕੇ ਬਣਾ ਲੈਂਦੇ ਆ ਕੈਮੀਕਲ ਪਾ ਕੇ। ਉਸ ਕੈਮੀਕਲ ਦੇ ਨਾਲ ਮੱਕੀ ਆਪੇ 6 ਮਹੀਨਿਆਂ ਤੱਕ ਬਰਕਰਾਰ ਰਹਿੰਦੀ ਹੈ। ਉਸ ਤੋਂ ਬਾਅਦ ਉਹ ਮੱਕੀ ਡਿਜ਼ੋਲਵ ਹੋਣ ਲੱਗ ਜਾਂਦੀ ਹੈ। ਐਡੇ ਐਡੇ ਦਾਣੇ ਸੀ, ਉਹ ਮਸ਼ੀਨ ਜਾਂਦੇ ਸੀ, ਉਹ ਪਲਾਸਟਿਕ 'ਚ ਗਰਮ ਹੋ ਕੇ ਲਿਫਾਫੇ ਬਣਦੇ ਆਉਂਦੇ ਸੀ, ਚਾਹੇ ਜਿੱਡਾ ਮਰਜ਼ੀ ਸਾਈਜ਼ ਬਣਾ ਲਓ। ਮੈਂ ਇੱਕ ਵੀਡੀਓ ਸ਼ੇਅਰ ਕੀਤੀ ਆ ਆਪਦੇ ਇੰਸਟਾ ਫੇਸਬੁੱਕ ਪੇਜਸ ਤੇ, ਉੱਤੇ ਸਾਰਾ ਇਹ ਪ੍ਰੋਸੈਸ ਦਿਖਾਉਂਦੇ ਕਿਵੇਂ ਬਣਦਾ। ਤੇ ਬੇਸਿਕਲੀ ਮੱਕੀ ਤੋਂ ਆ, ਕੁਝ ਵਿੱਚ ਕਾਟਨ ਪਈ ਆ ਤੇ ਕੁਝ ਵਿੱਚ ਪਲਾਸਟਿਕ ਆਪਣਾ ਕੈਮੀਕਲ ਪਿਆ।
ਜੇ ਪ੍ਰੋਜੈਕਟ ਸਫਲ ਹੁੰਦਾ ਤਾਂ ਆਪਣੇ ਕਿਸਾਨ ਮੱਕੀ ਬੀਜਣ, ਤਾਂ ਇਦਾਂ ਕੁਝ ਹੋ ਸਕਦਾ?
ਬਹੁਤ।